ਪੰਜਾਬ ਸਰਕਾਰ, ਜ਼ਿਲ੍ਹਾ ਪ੍ਰਸ਼ਾਸਨ ਅਤੇ ਮਾਲਵਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਕਰਵਾਏ ਗਏ ਬਠਿੰਡਾ ਦੇ ਅੰਦਰ ਵਿਰਾਸਤ ਮੇਲੇ ਦੇ ਵਿੱਚ ਅੱਜ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਵਿਸ਼ੇਸ਼ ਤੌਰ ਤੇ ਕੀਤੀ ਗਈ ਸ਼ਿਰਕਤ ਅਤੇ ਉਹਨਾਂ ਵੱਲੋਂ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ ਜਿੱਥੇ ਮੱਥਾ ਟੇਕਿਆ ਗਿਆ, ਉੱਥੇ ਉਸ ਤੋਂ ਬਾਅਦ ਉਹਨਾਂ ਵੱਲੋਂ ਦਰਗਾਹ ਦੇ ਉੱਤੇ ਚਾਦਰ ਚੜ੍ਹਾਈ ਗਈ, ਦੇਖ ਲਓ ਤਸਵੀਰਾਂ ਦੇ ਵਿੱਚ। ਅਤੇ ਉਸ ਤੋਂ ਬਾਅਦ ਇਸ ਦੇ ਵਿੱਚ ਬਹੁਤ ਸੁੰਦਰ ਸੁੰਦਰ ਇੱਥੇ ਝਾਕੀਆਂ ਇਸ ਮੇਲੇ ਦੇ ਅੰਦਰ, ਇਸ ਜੋ ਆਪਣਾ ਵਿਰਾਸਤੀ ਇੱਕ ਇਹਨਾਂ ਵੱਲੋਂ ਜਲਸਾ ਕੱਢਿਆ ਗਿਆ ਸੀ, ਉਸ ਦੇ ਵਿੱਚ ਇੱਥੇ ਬਹੁਤ ਸੁੰਦਰ ਝਾਕੀਆਂ ਦੇਖਣ ਨੂੰ ਮਿਲੀਆਂ। ਦੇਖ ਲਓ ਤਸਵੀਰਾਂ ਦੇ ਵਿੱਚ, ਇੱਥੇ ਆਪਣਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਦਰਗਾਹ ਦੇ ਉੱਤੇ ਮੱਥਾ ਟੇਕਿਆ ਜਾ ਰਿਹਾ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਇਸ ਕਾਫਲੇ ਨੂੰ ਹਰੀ ਝੰਡੀ ਦੇ ਕੇ ਇੱਥੋਂ ਆਪਣਾ ਰਵਾਨਾ ਕੀਤਾ ਗਿਆ ਅਤੇ ਬਹੁਤ ਸੁੰਦਰ ਝਾਕੀਆਂ ਇਸ ਦੇ ਵਿੱਚ ਦੇਖਣ ਨੂੰ ਮਿਲੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਆਪਣਾ ਵਿਰਾਸਤੀ ਇੱਕ ਜੋ ਆਪਣਾ ਇੱਥੇ ਕਾਫਲਾ ਕੱਢਿਆ ਗਿਆ, ਉਸ ਦੀਆਂ ਇਹ ਸਾਰੀਆਂ ਝਲਕੀਆਂ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਇਸ ਦੇ ਵਿੱਚ ਆਪਣਾ ਬਾਹਰੋਂ ਵੀ ਆਏ ਲੋਕਾਂ ਨੇ ਸ਼ਿਰਕਤ ਕੀਤੀ ਅਤੇ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਇੱਥੇ ਦੋ ਤਿੰਨ ਝਾਕੀਆਂ ਇਹੋ ਜਿਹੀਆਂ ਭੇਜੀਆਂ ਹੋਈਆਂ ਸਨ ਜੋ ਇੱਥੇ ਆਪਾਂ ਕਾਫੀ ਖਿੱਚ ਦਾ ਕੇਂਦਰ ਰਹੀਆਂ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਇਹ ਦਾਣਾ ਮੰਡੀ ਦੇ ਨੇੜੇ ਦੀਆਂ ਇਹ ਆਪ ਸਾਰੀਆਂ ਤਸਵੀਰਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਜੋ ਝਾਕੀਆਂ ਭੇਜੀਆਂ ਗਈਆਂ ਸਨ ਸੱਭਿਆਚਾਰ ਨੂੰ ਲੈ ਕੇ, ਉਹ ਝਾਕੀਆਂ ਵੀ ਇੱਥੇ ਆਪਣਾ ਕਾਫੀ ਖਿੱਚ ਦਾ ਕੇਂਦਰ ਰਹੀਆਂ।
ਭਾਈ ਜੀ, ਐਨੇ ਕਰੋ, ਐਨੇ ਕਰੋ।
ਹਾਂਜੀ, ਅੱਜ ਹਰ ਸਾਲ ਦੀ ਤਰ੍ਹਾਂ ਇੱਥੇ ਅ, ਸਤਾਰ੍ਹਵਾਂ ਵਿਰਾਸਤ ਮੇਲਾ ਜੋ ਸੱਭਿਆਚਾਰਕ ਵਿਭਾਗ ਪੰਜਾਬ ਤੇ ਮਾਲਵਾ ਹੈਰੀਟੇਜ ਤੇ ਸੱਭਿਆਚਾਰਕ ਫਾਊਂਡੇਸ਼ਨ ਬਠਿੰਡਾ ਵੱਲੋਂ ਲਗਾਇਆ ਜਾ ਰਿਹਾ ਹੈ। ਅ, ਇਹ ਮੇਲਾ ਜਿਹੜਾ ਹੈਗਾ ਸਾਡਾ ਮਾਂ ਬੋਲੀ ਨੂੰ ਸਮਰਪਿਤ ਹੈ। ਇਸ ਦੇ ਵਿੱਚ ਸੱਭਿਆਚਾਰ ਦੇ ਵੱਖ-ਵੱਖ ਰੰਗ ਜਿਹੜੇ ਤੁਹਾਨੂੰ ਵੇਖਣ ਨੂੰ ਮਿਲਣਗੇ। ਇਹ ਮੇਲਾ ਅੱਜ ਨੌਂ ਫਰਵਰੀ ਤੋਂ ਇਸ ਦੀ ਰਸਮੀ ਸ਼ੁਰੂਆਤ ਹੋਈ ਹੈ ਚਾਦਰ ਚੜਾਉਣ ਦੇ ਨਾਲ, ਤੇ ਨੌਂ ਫਰਵਰੀ ਤੋਂ ਲੈ ਕੇ ਨੌਂ, ਦਸ, ਗਿਆਰਾਂ, ਤਿੰਨ ਦਿਨ ਇਹ ਮੇਲਾ ਚੱਲੇਗਾ ਜੀ। ਇਹਦੇ ਵਿੱਚ ਸਕੂਲੀ ਬੱਚੇ, ਅ, ਬਾਕੀ ਅ, ਜਿਹੜੇ ਸਾਡੇ ਅ, ਜਾਨਵਰ, ਉੱਠ, ਘੋੜੇ, ਰੱਥ, ਤਾਂ ਇਹ ਸਾਰੀਆਂ ਜਿਹੜੀਆਂ ਵੰਨਗੀਆਂ ਹੈਗੀਆਂ ਸੱਭਿਆਚਾਰ ਦੀਆਂ, ਇਸ ਮੇਲੇ ਵਿੱਚ ਅਸੀਂ ਸ਼ਾਮਿਲ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ।
ਹੋਰ ਕੀ ਖਾਸ ਰਹੂਗਾ ਇਸ ਮੇਲੇ ਦੀ ਗੱਲ ਕਰੀਏ ਤਾਂ?
ਹਾਂਜੀ, ਇੱਥੇ ਅ, ਸਾਡਾ ਜਿਵੇਂ ਅ, ਖਾਣਾ, ਵਿਰਾਸਤੀ ਖਾਣਾ, ਲੋਕ ਖੇਡਾਂ, ਅ, ਬਾਕੀ ਜਿਵੇਂ ਸੱਭਿਆਚਾਰ ਦੀਆਂ ਅਲੱਗ-ਅਲੱਗ ਵੰਨਗੀਆਂ, ਜਿਵੇਂ ਅ, ਜੋਗੀ ਹੋ ਗਏ, ਤਰਿੰਜਣ, ਠੀਕ ਹੈ ਜੀ। ਤੁਸੀਂ ਵੇਖ ਰਹੇ ਹੋ ਜਿਵੇਂ ਪੁਰਾਣੇ ਵਿਆਹ ਹੁੰਦੇ ਸੀ, ਮ, ਜਿਹੜੀਆਂ ਚੀਜ਼ਾਂ ਅੱਜ ਕੱਲ੍ਹ ਅਲੋਪ ਹੁੰਦੀਆਂ ਜਾ ਰਹੀਆਂ ਜਿਹੜੀਆਂ, ਤਾਂ ਜਿਹੜੇ ਅੱਜ ਕੱਲ੍ਹ ਦੇ ਬੱਚੇ ਸਾਡੇ, ਇਹੀ ਉਪਰਾਲਾ ਇਸ ਸੰਸਥਾ ਦਾ ਵੀ ਜਿਹੜੇ ਅੱਜ ਕੱਲ੍ਹ ਦੇ ਬੱਚੇ ਸਾਡੇ ਆਪਣੇ ਸੱਭਿਆਚਾਰ ਤੋਂ ਬੇਮੁਖ ਹੁੰਦੇ ਜਾ ਰਹੇ ਆ, ਉਹਨਾਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਨ ਦਾ ਜੀ ਇਹ ਇੱਕ ਸ਼ਲਾਘਾਯੋਗ ਉਪਰਾਲਾ ਹੈ।
ਜੀ ਸਰ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਾਰ੍ਹਵਾਂ ਜਿਹੜਾ ਵਿਰਾਸਤ ਮੇਲਾ ਮਾਲਵਾ ਹੈਰੀਟੀ- ਹੈਰੀਟੇਜ ਵੱਲੋਂ ਨਾਲ ਪੰਜਾਬ ਸਰਕਾਰ ਵੱਲੋਂ ਲਾਇਆ ਜਾ ਰਿਹਾ, ਜਿਹਦੇ ਚ ਸਾਡੇ ਮਾਨਯੋਗ ਐਮਐਲਏ ਇੱਥੋਂ ਦੇ ਬਠਿੰਡਾ ਦੇ ਸਰਦਾਰ ਜਗਰੂਪ ਸਿੰਘ ਜੀ ਗਿੱਲ ਸਾਹਿਬ, ਡਿਪਟੀ ਕਮਿਸ਼ਨਰ, ਹੋਰ ਸਾਰੇ ਅਸੀਂ ਸਰਕਾਰ ਵੱਲੋਂ ਔਰ ਮਾਲਵਾ ਹੈਰੀਟੇਜ ਦੇ ਸਾਰੇ ਪ੍ਰਬੰਧਕ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਅਸੀਂ ਆਪਣੀ ਵਿਰਾਸਤ ਨਾਲ ਜੁੜਨ ਲਈ ਸਾਡੇ ਵੱਡਾ ਉਪਰਾਲਾ ਕਰ ਰਹੇ ਹੈ। ਅਹ ਜਿੱਥੋਂ ਅਸੀਂ ਪੈਦਾ ਹੋਏ ਹਾਂ, ਜਿੱਥੋਂ ਤੱਕ ਅੱਜ ਪਹੁੰਚ ਸਕੇ ਹਾਂ, ਤਾਂ ਸਾਡੀ ਵਿਰਾਸਤ ਦੇ ਸਦਕਾ ਹੀ ਹੈ। ਅਸੀਂ ਆਪਣੀ ਅਹ ਜਿਹੜੀ ਬੜੀ ਮਹਾਨ ਵਿਰਾਸਤ ਹੈ, ਇਸ ਨੂੰ ਸੰਭਾਲਣ ਦੇ ਲਈ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ। ਸਮੇਂ ਦੇ ਮੁਤਾਬਕ ਅੱਗੇ ਵਧਣ ਲਈ, ਸਮੇਂ ਦੇ ਹਾਣੀ ਹੋਣ ਲਈ ਹਰ ਇੱਕ ਨੂੰ ਲੋੜ ਹੈ, ਪਰ ਫਿਰ ਵੀ ਜਿੱਡੀ ਸਾਡੀ ਅਹ ਵਿਰਾਸਤ ਮਹਾਨ ਹੈ, ਜਿੱਡੀ ਸਾਡੀ ਮਾਨ ਮਰਯਾਦਾ ਮਹਾਨ ਹੈ, ਅਸੀਂ ਉਹਦੇ ਨਾਲ ਜੁੜ ਕੇ ਰਹੀਏ ਤਾਂ ਸਾਡਾ ਜੀਵਨ ਬਹੁਤ ਸਫਲ ਹੋਊ।
ਅਹ ਪੰਜਾਬ ਦੀ ਝਾਕੀ ਵੀ ਆਈ ਹੋਈ ਹੈ ਜੀ ਇੱਥੇ ਜੀ?
ਹਾਂਜੀ।
ਪੰਜਾਬ ਦੀ ਝਾਕੀ ਬਣਾਈ ਗਈ ਹੈ ਜੀ?
ਹਾਂਜੀ, ਉਸ ਜਿਹੜੇ ਝਾਕੀ ਤੋਂ ਪਤਾ ਲੱਗਦਾ ਹੈ ਕਿ ਕਿਸੇ ਵੇਲੇ ਸਾਡਾ ਪੰਜਾਬ ਬਹੁਤ ਸੁੱਖਾਂ ਤੇ ਖੁਸ਼ੀਆਂ ਵਿੱਚ ਖੁੱਲੇ ਰੂਪ ਵਿੱਚ ਰਹਿੰਦਾ ਸੀ।
ਸਰ, ਇਸ ਸਾਲ ਜਿਹੜਾ ਸਰਕਾਰ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ, ਹਰ ਸਾਲ ਇਸ ਤਰ੍ਹਾਂ ਹੀ ਕਰਵਾਇਆ ਜਾਊਗਾ?
ਜ਼ਰੂਰ ਜੀ, ਤੋਂ ਅਸੀਂ ਪਹਿਲੀ ਵਾਰ ਕਰਾ ਰਹੇ ਹਾਂ ਤਾਂ ਫਿਰ ਅੱਗੇ ਵੀ ਕਰਾਵਾਂਗੇ।
ਅਹ ਦੇਖੋ ਜੀ, ਆਪਾਂ ਗੱਲ ਕਰੀਏ ਪੰਜਾਬ ਦੇ ਵਿਰਸੇ ਦੀ ਗੱਲ ਕਰੀਏ, ਮੇਲਾ ਵਧੀਆ
ਪੰਦਰਾਂ ਲੱਖ ਰੁਪਈਆ ਪੰਜਾਬ ਸਰਕਾਰ ਵੱਲੋਂ ਇਸ ਮੇਲੇ ਵਾਸਤੇ।
ਦਿੱਤਾ।
ਹਾਂਜੀ।
ਅਹ ਮੰਤਰੀ ਸਾਹਿਬ, ਜਿਸ ਤਰ੍ਹਾਂ ਪ- ਅਹ ਨੌਜਵਾਨ ਜਿਹੜੀ ਪੀੜ੍ਹੀ ਹੈਗੀ, ਖਾਸ ਤੌਰ ਤੇ ਪੱਛਮੀ ਸੱਭਿਅਤਾ ਨਾਲ ਜ਼ਿਆਦਾ ਜੁੜ ਰਹੀ ਹੈਗੀ ਹੈ, ਪੰਜਾਬ ਦੇ ਕਲਚਰ ਨੂੰ ਭੁੱਲਦੀ ਜਾ ਰਹੀ ਹੈਗੀ ਹੈ, ਤੇ ਇਹ ਮੇਲਾ ਉਹਨਾਂ ਨੌਜਵਾਨਾਂ ਵਾਸਤੇ ਕਿੰਨਾ ਕੁ ਫਾਇਦੇਮੰਦ ਹੋਵੇਗਾ?
ਅ, ਅਸਲ ਵਿੱਚ ਫਿਕਰ ਤੇ ਚਿੰਤਾ ਇਸੇ ਗੱਲ ਦੀ ਹੈ ਕਿ ਅਸੀਂ ਹੋਰ ਨਾਲ ਜੁੜਨ ਲਈ ਬੜੇ ਕਾਹਲੇ ਹੁੰਦੇ ਜਾਂਦੇ ਹਾਂ ਤੇ ਜਿੱਥੇ ਅਸੀਂ ਜੁੜੇ ਹਾਂ, ਉਧਰ ਨੂੰ ਟੁੱਟਣ ਨੂੰ ਫਿਰਦੇ ਹਾਂ। ਇਹ ਵਿਰਾਸਤੀ ਮੇਲਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਔਰ ਸਾਰੇ ਇਹ ਜਿਹੜੇ ਪ੍ਰਬੰਧਕ ਹੈ, ਯਤਨ ਕੀਤੇ ਜਾ ਰਹੇ ਆ ਕਿ ਸਾਡੇ ਬੱਚਿਆਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਔਰ ਨਾਲ ਬੜਾ ਸ਼ਾਨਦਾਰ ਤੇ ਮਾਣਮੱਤਾ ਇਤਿਹਾਸ ਆ ਸਾਡਾ, ਉਸ ਵਿਰਾਸਤ ਨਾਲ ਜੁੜਨ ਲਈ।
Thank you ਜੀ ਸਰ ਸਰ ਸਰ।
ਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਅੱਜ ਸਤਾਰਵਾਂ ਜੀ ਸਾਡਾ ਜਿਹੜਾ ਵਿਰਾਸਤ ਮੇਲਾ ਬਠਿੰਡੇ ਵਿਖੇ ਮਨਾਇਆ ਜਾ ਰਿਹਾ ਹੈ, ਮਾਂ ਬੋਲੀ ਨੂੰ ਤੇ ਪੰਜਾਬ ਦੇ ਸੱਭਿਆਚਾਰ ਨੂੰ ਇਹ ਸਮਰਪਿਤ ਹੈ। ਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰੇ ਹੀ ਪੰਜਾਬੀਆਂ ਨੂੰ ਇਹ ਇੱਕ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਇਸ ਮੇਲੇ 'ਚ ਸ਼ਮੂਲੀਅਤ ਕਰੋ ਤੇ ਜਿਹੜਾ ਸਾਡਾ ਗੁਆਚਿਆ ਸੱਭਿਆਚਾਰ ਹੈ, ਉਹਦੀਆਂ ਝਲਕੀਆਂ ਦੇਖੋ ਤੇ ਮਾਂ ਬੋਲੀ ਪੰਜਾਬੀ ਨੂੰ ਪ੍ਰਮੋਟ ਕਰੋ। ਧੰਨਵਾਦ।
ਕੀ ਨਾਮ ਆ ਤੇ ਕੀ ਕਹਿਣਾ ਚਾਹੁੰਦੇ ਜਿਹੜਾ ਵਿਰਾਸਤ ਮੇਲੇ?
ਮੇਰਾ ਨਾਮ ਬਲਦੇਵ ਸਿੰਘ ਹੈ। ਮੈਂ ਪਿਛਲੇ ਦੋ ਹਜ਼ਾਰ ਚਾਰ ਚ ਮੇਲੇ 'ਚ ਭਾਗ ਲੈ ਰਿਹਾ, ਵਿਰਾਸਤੀ ਮੇਲੇ 'ਚ। ਦੋ ਹਜ਼ਾਰ ਚਾਰ 'ਚ ਮੈਂ ਸਿੰਪਲ ਡਰੈਸ 'ਚ ਆਇਆ ਸੀ। ਦੋ ਹਜ਼ਾਰ ਪੰਜ ਤੋਂ ਮੈਂ ਤੇ ਮੇਰੀ ਟੀਮ ਵਿਰਾਸਤੀ ਡਰੈਸ ਦੇ ਵਿੱਚ ਆ ਰਿਹਾ। ਨਾਲ ਸਾਡੇ ਬੱਚੇ ਵੀ ਆਉਂਦੇ ਆ, ਮੇਰੀ ਫੈਮਿਲੀ ਵੀ ਆਉਂਦੀ ਹੈ ਨਾਲ ਇਸ ਮੇਲੇ ਦੇ ਵਿੱਚ ਭਾਗ ਲੈਣ।
ਅਹ ਕੀ ਸਮਝਦੇ ਹੋ,
ਕਾਹਦਾ ਕਿਰਦਾਰ ਤੁਹਾਡਾ?
ਕਾਹਦਾ ਕਿਰਦਾਰ ਆ?
ਕਿਰਦਾਰ ਇਹ ਜੈਲਦਾਰ ਦਾ ਹੈ ਜੀ। ਇਹ ਪਹਿਲਾਂ ਹੋਇਆ ਕਰਦੇ ਸੀ ਰਾਜੇ, ਜਦੋਂ ਰਾਜੇ ਮਹਾਰਾਜਾ ਦਾ ਰਾਜ ਸੀ, ਉਦੋਂ ਜੈਲਦਾਰੀ ਚੱਲਦੀ ਸੀ, ਨਾਲ ਨੰਬਰਦਾਰੀ ਚੱਲਦੀ ਸੀ। ਜੈਲਦਾਰੀ।
ਚੋਣਾਂ ਹੋਣ ਤੋਂ ਬਾਅਦ ਜਦੋਂ ਵੋਟਾਂ ਪੈਣ ਲੱਗ ਗਈਆਂ, ਲੋਕਤੰਤਰ ਆ ਗਿਆ, ਉਸ ਤੋਂ ਬਾਅਦ ਖਤਮ ਹੋ ਗਈ, ਨੰਬਰਦਾਰੀ ਚੱਲੀ ਜਾਂਦੀ ਹੈ। ਇਹ ਜੈਲਦਾਰੀ ਦਾ ਰੂਪ ਹੈ ਸਾਡਾ ਜਿਹੜਾ ਹੈ।
ਜੈਲਦਾਰ ਵਿੱਚ ਹੁੰਦਾ ਕੀ ਜੀ, ਇਹ ਗੱਲ ਕਰੀਏ?
ਜੈਲਦਾਰ ਇਹ ਮਾਮਲਾ ਜਾਂ ਹਾਲਾ ਕਹਿ ਲੋ, ਜ਼ਮੀਨਾਂ ਤੋਂ ਉਗਰਾਹ ਕੇ ਰਾਜਿਆਂ ਨੂੰ ਪਹੁੰਚਾਉਂਦੇ ਹੁੰਦੇ ਸੀ। ਇਹਨਾਂ ਦੇ ਥੱਲੇ ਨੰਬਰਦਾਰ ਕੰਮ ਕਰਦਾ ਸੀ, ਇਹਨਾਂ ਦੇ ਨੀਚੇ। ਨੰਬਰਦਾਰ ਹਰ ਪਿੰਡ 'ਚ ਹੁੰਦਾ ਹੈ, ਨੰਬਰਦਾਰ ਹਰ ਪਿੰਡ 'ਚ।
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ ਜਿਵੇਂ ਅੱਜ ਨੌਜਵਾਨ ਆਏ?
ਨੌਜਵਾਨ ਪੀੜ੍ਹੀ ਨੂੰ ਬੇਟਾ, ਪਹਿਲੀ ਗੱਲ ਤਾਂ ਸਾਡੀ ਇੱਛਾ ਹੈਗੀ ਹੈ ਕਿ ਨੌਜਵਾਨ ਪੀੜ੍ਹੀ ਵਿਰਾਸਤ ਨਾਲ ਜੁੜੀ ਰਹੇ, ਵਿਰਾਸਤ ਨਾਲ ਜੁੜੀ ਰਹੇ। ਵਿਰਾਸਤ ਨਾਲ ਜੁੜਨ ਵਾਸਤੇ ਜਿਹੜੀ ਹੈ ਵਿਰਾਸਤੀ ਡਰੈਸ ਪਾਉਣੀ ਚਾਹੀਦੀ ਹੈ ਤੇ ਮੈਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੇ ਮਨ ਦੇ ਅੰਦਰ ਆਮ ਕੱਪੜੇ ਜੀਨ ਸ਼ੀਨ ਪਾਉਣ ਦੀ ਬਜਾਏ ਵੀ ਵਿਰਾਸਤੀ ਡਰੈਸ ਨਾਲ ਜੁੜਨ। ਮੈਂ ਕਹਿੰਦਾ ਦਿਨੇ ਵੀ ਤੁਰਲੇ ਵਾਲੀਆਂ ਪੱਗਾਂ ਬੰਨ੍ਹ ਕੇ ਫਿਰਨ ਸਾਡੇ ਵਿਰਾਸਤੀ ਮੁੰਡੇ, ਚਾਦਰੇ ਛੱਡ ਕੇ।
ਕੀ ਕਾਰਨ ਮੰਨਦੇ ਹੋ ਵੀ ਨੌਜਵਾਨ ਪੀੜ੍ਹੀ ਆ ਪੱਛਮੀ ਸੱਭਿਆਚਾਰ ਨਾਲ ਜੁੜਦੀ ਜਾ ਰਹੀ ਹੈ?
ਕਾਹਦੇ ਨਾਲ?
ਪੱਛਮੀ ਸੱਭਿਅਤਾ ਨਾਲ ਜੁੜਦੀ ਜਾ
ਪੱਛਮੀ ਸੱਭਿਆਚਾਰ ਨਾਲ। ਉਹ ਉਹ ਉਹਨਾਂ ਕ- ਕੰਟਰੀਆਂ ਦਾ ਕਲਚਰ ਹੈ, ਉਹਦੇ ਨਾਲ ਅਸੀਂ ਹਜੇ ਨਹੀਂ ਚੱਲ ਸਕਦੇ। ਸਾਡਾ ਦੇਸ਼ ਓਨਾ ਅਮੀਰ ਨਹੀਂ ਹੋਇਆ। ਸਾਡਾ ਸੂਬਾ ਤਾਂ ਅਮੀਰ ਸੀ, ਪਰ ਓਨਾ ਦੇਸ਼ ਅਮੀਰ ਨਹੀਂ ਹੋਇਆ। ਉਸ ਕਲਚਰ ਨਾਲ ਅਸੀਂ ਨਹੀਂ ਚੱਲ ਸਕਦੇ। ਸਾਡੀ ਜਿਹੜਾ ਸੱਭਿਆਚਾਰ ਹੈ, ਵਿਰਾਸਤ ਹੈ, ਉਹ ਬੜੀ ਇੱਕ ਅਮੀਰ ਵਿਰਾਸਤ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਾਡੇ ਵੇਲਿਆਂ ਦੀ ਕਿ ਉਦੋਂ ਜਿੰਨਾ ਚਿਰ ਆਨੰਦ ਨਹੀਂ ਹੋ ਜਾਂਦੇ ਸੀ ਜਾਂ ਮੁਕਲਾਵਾ ਨਹੀਂ ਆ ਜਾਂਦਾ ਸੀ ਕੁੜੀ ਦਾ, ਤੇ ਉਹਦੇ ਘਰ ਵਾਲੇ ਨੂੰ ਮੂੰਹ ਨਹੀਂ ਦਿਖਾਇਆ ਜਾਂਦਾ ਸੀ। That is our ਵਿਰਾਸਤ। ਉਹ ਸਾਡੀ ਵਿਰਾਸਤ ਸੀਗੀ। ਹੁਣ ਤਾਂ ਆਪਾਂ ਪਹਿਲਾਂ ਹੀ ਤੁਰੇ ਫਿਰਦੇ ਆ, ਉਹ ਕੀ ਸ਼ਬਦ ਚੱਲ ਰਿਹਾ, ਪ੍ਰੀ ਵੈਡਿੰਗ। ਨਹੀਂ, ਇਹ ਵਿਰਾਸਤ ਨਹੀਂ ਹੈ।